ਅੱਡੀ ਦਰਦ ਦੀ ਗੱਲ ਕਰਨ ਲੱਗੇ ਆ। ਇਸ ਜਗ੍ਹਾ ਤੋਂ, ਇੱਥੋਂ ਇਸ ਜਗ੍ਹਾ ਤੋਂ ਦਰਦ ਹੌਲੀ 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 ਅੱਗੇ ਪੰਜੇ 'ਚ ਇਸ ਜਗ੍ਹਾ ਜਾਂਦਾ, ਜਦੋਂ ਆਪਣਾ ਪਲਾਂਟਰ ਫੇਸ਼ੀਆ ਆਪਣਾ ਟਾਈਟ ਹੋ ਜਾਂਦਾ ਇਸ ਜਗ੍ਹਾ ਤੇ। ਇਸ ਜਗ੍ਹਾ ਤੇ ਬਹੁਤ ਜ਼ਿਆਦਾ ਦਰਦ ਹੁੰਦਾ ਜਦੋਂ ਆਪਾਂ ਸਵੇਰੇ ਉੱਠਦੇ ਹਾਂ, ਕਰੰਟ ਵਾਂਗੂ ਲੱਗਦਾ। ਸਤਿ ਸ਼੍ਰੀ ਅਕਾਲ ਜੀ, this is Doctor Gursher Singh. ਅੱਡੀ ਦੇ ਦਰਦ ਨੂੰ ਦੋ ਕਸਰਤਾਂ ਨਾਲ ਕਿਵੇਂ ਠੀਕ ਕਰ ਸਕਦੇ ਹਾਂ? ਨੰਬਰ ਇੱਕ ਐਕਸਰਸਾਈਜ਼ ਕੀ ਹੈ? ਤੁਸੀਂ ਫੋਮ ਰੋਲਰ ਜਾਂ ਇੱਕ ਕੋਈ ਬਰਫ਼ ਵਾਲੀ ਬੋਟਲ ਵੀ ਲੈ ਸਕਦੇ ਹੋ, ਉਸ ਨੂੰ ਨੀਚੇ ਰੱਖ ਕੇ ਆਪਾਂ ਇਦਾਂ ਇੱਕ ਮਿੰਟ ਲਈ ਇਦਾਂ ਆਪਾਂ ਕਰਨਾ ਹੈ ਰੋਲ, ਅੱਗੇ ਪਿੱਛੇ ਅੱਗੇ ਪਿੱਛੇ, ਔਰ ਇਸ ਨੂੰ ਤੁਸੀਂ ਪੰਜ ਤੋਂ ਛੇ ਵਾਰ ਕਰਨਾ। ਦੂਸਰੀ ਕਸਰਤ ਕੀ ਹੈ? ਤੁਸੀਂ ਇੱਕ ਟਾਵਲ ਲੈ ਲਓਗੇ ਔਰ ਇਸ ਨੂੰ ਤੁਸੀਂ ਆਪਣੇ ਕਾਫ ਮਸਲ ਨੂੰ ਪੰਜੇ ਦੇ ਵਿੱਚ ਪਾ ਕੇ ਇਦਾਂ ਸਟ੍ਰੈਚ ਕਰਾਂਗੇ ਪਿੱਛੇ ਨੂੰ। ਧਿਆਨ ਰਹੇ, ਅੱਡੀ ਵੀ ਨੀਚੇ ਚਾਹੀਦੀ ਹੈ ਔਰ ਗੋਡਾ ਵੀ ਬੈੱਡ ਦੇ ਨਾਲ ਲੱਗਿਆ ਹੋਣਾ ਚਾਹੀਦਾ। ਸਟ੍ਰੈਚ ਕਰਾਂਗੇ ਇੱਕ ਦੋ ਤਿੰਨ ਡੈਸ਼ ਡੈਸ਼ ਦਸ, then relax. ਫਿਰ ਸਟ੍ਰੈਚ ਕਰਾਂਗੇ ਇੱਕ ਦੋ ਤਿੰਨ ਡੈਸ਼ ਡੈਸ਼ ਦਸ, then relax. ਇਸ ਨੂੰ ਤੁਸੀਂ ਪੰਜ ਤੋਂ ਛੇ ਵਾਰ ਕਰਨਾ।